ਬੀਬੀਆਂ ਪੰਜ ਪਿਆਰਿਆਂ ਦੇ ਵਿੱਚ ਕਿਉਂ ਸ਼ਾਮਲ ਨਹੀਂ ਹੋ ਸਕਦੀਆਂ? ਇਹ ਜੋ ਭੈਣ ਜੀ ਨੇ ਲੌਜਿਕ ਦਿੱਤਾ ਨਾ, ਬੜੇ ਧਿਆਨ ਨਾਲ ਸੁਣਿਓ। ਇੱਕ ਗੱਲ ਚੇਤੇ ਵਿੱਚ ਰੱਖਿਓ ਕਿ ਇਸ ਦੇ ਨਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਜੀ ਦੀ ਸ਼ਾਨ ਵਧੀ ਆ ਜਾਂ ਘਟੀ ਆ, ਇਸ ਬੀਬੀ ਨੇ ਵਧਾਈ ਆ ਜਾਂ ਘਟਾਈ ਆ? ਪਹਿਲਾਂ ਸੁਣਿਓ, ਫਿਰ ਗੱਲ ਕਰਦੇ ਆ।
ਬੀਬੀਆਂ ਪੰਜਾਂ ਪਿਆਰਿਆਂ 'ਚ ਕਿਉਂ ਨਹੀਂ ਲੱਗ ਸਕਦੀਆਂ? ਸਾਡਾ ਪਿੰਡ ਵਾਲਿਆਂ ਨਾਲ ਰੌਲਾ ਵਾ, ਅਸੀਂ ਕਹਿੰਦੇ ਵੀ ਬੀਬੀਆਂ ਨੇ ਇਸ ਵਾਰੀ ਅੰਮ੍ਰਿਤ ਸੰਚਾਰ ਦੀ ਸੇਵਾ ਕਰਨੀ, ਅਸੀਂ ਪੰਜ ਪਿਆਰੇ ਬਣਨਾ ਚਾਹੁੰਦੇ ਹਾਂ। ਤੇ ਮੈਂ ਬੇਨਤੀ ਪਤਾ ਕੀ ਕੀਤੀ ਸੀ? ਆ ਮੇਰੀਆਂ ਬਹੁਤੀਆਂ ਭੈਣਾਂ ਸਿਰ ਹਿਲਾਉਂਦੀਆਂ ਵਾ, ਮੈਂ ਇਸ ਹੱਕ 'ਚ ਨਹੀਂ ਹੈਗੀ, ਮੈਂ ਵੀ ਔਰਤ ਆ। ਜਿੰਨਾ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਔਰਤ ਨੂੰ ਵਡਿਆਇਆ ਨਾ, ਕਿਸੇ ਧਰਮ ਦੇ ਵਿੱਚ ਔਰਤ ਨੂੰ ਇੰਨੀ ਇੱਜ਼ਤ ਨਹੀਂ ਤੇ ਬਣਦੇ ਹੱਕ ਵੀ ਨਹੀਂ। ਹੁਣ ਵੇਖੋ ਖਾਲਸਾ ਜੀ, ਜਦੋਂ ਜਦੋਂ ਮਹਾਰਾਜ ਨੇ ਖਾਲਸਾ ਸਾਜਿਆ, ਮਹਾਰਾਜ ਨੇ ਸਟੇਜ ਤੇ ਖਲੋ ਕੇ ਇਹ ਤਾਂ ਨਹੀਂ ਸੀ ਨਾ ਆਖਿਆ ਵੀ ਮੈਨੂੰ ਕੱਲਾ ਭਾਈ ਦਾ ਸੀਸ ਚਾਹੀਦਾ। ਮਹਾਰਾਜ ਨੇ ਤਾਂ ਇਹ ਕਿਹਾ ਸੀ ਵੀ ਮੈਨੂੰ ਇੱਕ ਸਿੱਖ ਦਾ ਸੀਸ ਚਾਹੀਦਾ। ਤੇ ਉੱਠਣ ਵਾਲਿਆਂ ਦੇ ਨਾਮ ਸਾਡੇ ਸਾਹਮਣੇ ਆ। ਕੌਣ ਉੱਠਿਆ? ਭਾਈ, ਗੱਜ ਕੇ ਬੋਲੋ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ। ਭਾਈਆਂ ਦਾ ਜ਼ਿਕਰ ਹੈ ਨਾ, ਬੀਬੀ ਦਾ ਤਾਂ ਕਿਤੇ ਜ਼ਿਕਰ ਹੀ ਨਹੀਂ ਹੋਇਆ। ਜਦੋਂ ਮਹਾਰਾਜ ਨੇ ਸੀਸ ਦੀ ਮੰਗ ਕੀਤੀ ਸੀ, ਦਿਲ ਵਾਲੇ ਹੀ ਅੱਗੇ ਆਏ ਆ। ਬੀਬੀ ਉੱਠਦੀ ਤੇ ਅੱਜ ਬੀਬੀਆਂ ਦਾ ਜ਼ਿਕਰ ਆ ਜਾਂਦਾ। ਬਿਲਕੁਲ ਸਪਸ਼ਟ ਹੈ।
ਤੁਸੀਂ ਸੁਣਿਆ? ਹੁਣ ਇੱਕ ਗੱਲ ਦਾ ਧਿਆਨ ਧਿਆਨ ਦੇ ਨਾਲ ਤੁਸੀਂ ਸੁਣੀ ਹੋਵੇਗੀ, ਇਸ ਦੇ ਨਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਜੀ ਦਾ ਕੱਦ ਉੱਚਾ ਕੀਤਾ ਇਸ ਬੀਬੀ ਨੇ ਜਾਂ ਨੀਵਾਂ ਕੀਤਾ ਵਾ? ਲੌਜਿਕ ਦੀ ਕੀ ਦਿੱਤਾ ਬੀਬੀ ਨੇ? ਬੀਬਾ ਜੀ ਨੇ ਲੌਜਿਕ ਦਿੱਤਾ ਆ ਕਿ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਜੀ ਨੇ ਇਕੱਠ ਕੀਤਾ ਸੀ, ਉਹਦੇ ਵਿੱਚ ਪੰਜ ਸਿਰ ਮੰਗੇ ਸਨ ਤੇ ਬੀਬੀਆਂ ਨਹੀਂ ਖੜੀਆਂ ਹੋਈਆਂ। ਤੇ ਫਿਰ ਇਹਦੇ ਪਿੱਛੇ ਸਵਾਲ ਇਹੀ ਬਣਦਾ ਨਾ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਜੀ ਨੇ ਇਹ ਕਿਹਾ ਵੀ ਜੇ ਬੀਬੀਆਂ ਹੁਣ ਸ਼ਾਮਲ ਨਹੀਂ ਹੋਈਆਂ ਤੇ ਬੀਬੀਆਂ ਕਦੇ ਸ਼ਾਮਲ ਨਹੀਂ ਹੋਣਗੀਆਂ, ਏਦਾਂ। ਤੇ ਗੁਰਬਾਣੀ ਵਿੱਚ ਲਿਖਿਆ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ। ਮਤਲਬ ਜੇ ਬੀਬੀਆਂ ਲੱਗੀਆਂ ਹੀ ਨਹੀਂ ਤੇ ਬੀਬੀਆਂ ਫਿਰ ਆਪਾਂ ਲੱਗਣ ਵੀ ਨਹੀਂ ਦੇਣੀਆਂ, ਏਦਾਂ। ਇਹਨਾਂ ਤੁਸੀਂ ਗੁਰੂ ਸਾਹਿਬ ਦਾ ਕੱਦ ਉੱਚਾ ਕਰ ਰਹੇ ਹੋ ਜਾਂ ਨੀਵਾਂ ਕਰ ਰਹੇ ਹੋ? ਇੱਕ ਲੌਜਿਕ ਹੈ। ਭੈਣ ਜੀ, ਪੰਥ ਪ੍ਰਵਾਨਿਕ ਸਿੱਖ ਰਹਿਤ ਮਰਿਆਦਾ ਪੜ੍ਹ ਕੇ ਦੇਖੋ, ਜਿਹੜੀ ਅਕਾਲ ਤਖਤ ਤੋਂ ਲਾਗੂ, ਉਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਬੀਬੀਆਂ ਪੰਜ ਪਿਆਰਿਆਂ ਦੇ ਵਿੱਚ ਸ਼ਾਮਲ ਹੋ ਸਕਦੀਆਂ ਨੇ। ਜੇ ਬੀਬੀਆਂ ਦੀ ਇੱਛਾ ਆ ਵੀ ਅਸੀਂ ਪੰਜ ਪਿਆਰਿਆਂ ਦੇ ਵਿੱਚ ਲੱਗਣਾ, ਤਾਂ ਉਹ ਲੱਗ ਸਕਦੀਆਂ ਨੇ। ਬੀਬੀਆਂ ਖੰਡੇ ਦੀ ਪੌਲ ਤਿਆਰ ਕਰ ਸਕਦੀਆਂ ਨੇ, ਇਹ ਰਹਿਤ ਮਰਿਆਦਾ ਦੇ ਵਿੱਚ ਲਿਖਿਆ ਹੋਇਆ। ਅਗਵਾਈ ਕਰ ਸਕਦੀਆਂ ਨੇ। ਇਹ ਤਾਂ ਬਾਬਿਆਂ ਦੀ ਬਣਾਈ ਹੋਈਆਂ ਮਰਿਆਦਾ ਨੇ। ਭੈਣ ਜੀ, ਤੁਸੀਂ ਪਤਾ ਕੀ ਆ, ਸਾਡੇ ਵਿੱਚ ਇੱਕ ਕਮੀ ਪੈ ਗਈ। ਅਸੀਂ ਆਪਣੇ ਜਿਹੜੇ ਅੱਗੇ ਲੱਗੇ ਜਿਹੜੇ ਬੰਦੇ ਆ ਨਾ, ਉਹਨਾਂ ਦੀਆਂ ਕਮੀਆਂ ਨੂੰ ਪਰਦਾ ਪਾਉਣ ਵਾਸਤੇ ਆਪਾਂ ਗੁਰੂ ਸਾਹਿਬ ਦੀ ਸ਼ਖਸੀਅਤ ਨੂੰ ਢਾਹ ਲਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਮੈਨੂੰ ਬਹੁਤ ਦੁੱਖ ਹੁੰਦਾ ਇਸ ਗੱਲ ਦਾ।
ਵੀ ਆਪਾਂ ਉਹ ਜਿਹੜਾ ਜਿਹੜਾ ਇਕੱਠ ਹੋਇਆ ਸੀ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ, ਉਹਦੇ ਵਿੱਚ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ, ਉਹਨਾਂ ਦਾ ਪਿਛੋਕੜ ਨਹੀਂ ਪੜ੍ਹਿਆ, ਉਹਨਾਂ ਦੇ ਪਰਿਵਾਰਾਂ ਦਾ ਪਿਛੋਕੜ ਨਹੀਂ ਪੜ੍ਹਿਆ ਵੀ ਉਹਨਾਂ ਦਾ ਗੁਰੂ ਘਰ ਦੇ ਨਾਲ ਕਿੰਨਾ ਲਗਾਵ ਸੀ, ਉਹ ਕੀ ਉਹ ਨਵੇਂ ਸਨ ਕਿ ਜਾਂ ਪਹਿਲਾਂ ਤੋਂ ਜੁੜੇ ਹੋਏ ਸਨ। ਪਹਿਲਾਂ ਉਹ ਪੜ੍ਹ ਕੇ ਦੇਖੋ। ਬੀਬਾ ਜੀ, ਮੈਂ ਹੱਥ ਜੋੜ ਕਰਕੇ ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦਾ, ਪਹਿਲਾਂ ਉਹਨਾਂ ਦਾ ਸਾਰਾ ਜੀਵਨ ਪਿਛੋਕੜ ਪੜ੍ਹ ਕੇ ਦੇਖੋ, ਫਿਰ ਤੁਹਾਡੀਆਂ ਅੱਖਾਂ ਖੁੱਲਣੀਆਂ ਨੇ ਵੀ ਉਹ ਨਵੇਂ ਨਹੀਂ ਸਨ, ਉਹ ਜੁੜੇ ਹੋਏ ਸਨ ਪਹਿਲਾਂ ਤੋਂ, ਉਹਨਾਂ ਦੇ ਪਰਿਵਾਰ ਗੁਰੂ ਸਾਹਿਬ ਜੀ ਦੇ ਨਾਲ ਪੁਰਾਣੇ ਜੁੜੇ ਹੋਏ ਸਨ। ਜਿਹੜਾ ਇਕੱਠ ਕੀਤਾ ਗਿਆ ਸੀ, ਉਹਦੇ ਵਿੱਚ ਕੌਣ-ਕੌਣ ਸ਼ਾਮਲ ਹੋਏਗਾ, ਪੂਰੀ ਪਲੈਨਿੰਗ ਸੀ ਉਹ। ਉਹ ਗੁਰੂ ਸਾਹਿਬ ਜੀ ਨੇ ਸੁੱਤਿਆਂ ਸਿੱਧ ਨਹੀਂ ਕਹਿ ਦਿੱਤਾ ਵੀ ਛੇਤੀ ਹੁਣੇ ਆ ਜਾਓ ਬਈ, ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ ਸਾਰੇ ਇਕੱਠੇ ਹੋਏ ਹੋ। ਉਹਦੀ ਕਾਲ ਪੁਰਾਣੇ ਉਸ ਸਮੇਂ ਦੇ ਵਿੱਚ ਆਪਣੀ ਸੁਰਤ ਨੂੰ ਖੜ ਕੇ ਦੇਖੋ, ਕਾਲ ਕਦੋਂ ਦਿੱਤੀ ਹੋਵੇਗੀ, ਕਿਹੜੇ ਸਮੇਂ 'ਚ ਕਾਲ ਦਿੱਤੀ ਹੋਏਗੀ ਤੇ ਕਦੋਂ ਉਹ ਇਕੱਠ ਸ਼ੁਰੂ ਹੋਣਾ ਸ਼ੁਰੂ ਹੋਇਆ ਤੇ ਕਦੋਂ ਇਕੱਠ ਕੀਤਾ ਗਿਆ। ਇਸ ਤਰ੍ਹਾਂ ਨਾ ਕਰੀਏ ਆਪਾਂ ਵੀ ਅਸੀਂ ਆਪਣੇ ਬੰਦਿਆਂ ਦੀਆਂ ਕਮੀਆਂ ਨੂੰ ਲੁਕਾਉਣ ਵਾਸਤੇ ਜਿਹੜੇ ਜਿਹੜੇ ਸਾਡੇ ਪਿੱਛੇ ਜਿਹੜੇ ਉਹ ਸਾਡੇ ਜਿਹੜੇ ਤੁਸੀਂ ਜਿਹਨਾਂ ਨੂੰ ਮੋਢੀ ਮੰਨ ਕੇ ਬੈਠੇ ਹੋਏ ਹੋ, ਉਹਨਾਂ ਦੀ ਕਮੀਆਂ ਲੁਕਾਉਣ ਵਾਸਤੇ ਗੁਰੂ ਸਾਹਿਬ ਜੀ ਉੱਤੇ ਸਾਰਾ ਕੁਝ ਸੁੱਟ ਦਿੱਤਾ। ਏਦਾਂ ਨਾ ਕਰੀਏ ਆਪਾਂ। ਇਹ ਸੋਚ ਵਿਚਾਰ ਕੇ ਕੋਈ ਵੀ ਵਿਚਾਰ ਦੇਣੀ ਹੈ ਨਾ, ਸੋਚ ਵਿਚਾਰ ਕਰਕੇ ਵੀ ਗੁਰੂ ਸਾਹਿਬ ਜੀ ਨੇ ਬੀਬੀਆਂ ਨੂੰ ਨਹੀਂ, ਬੀਬੀ ਉੱਠੀ ਨਹੀਂ, ਬੀਬੀ ਨੇ ਉਹ ਸਿਰ ਜੋ ਸਿਰ ਮੰਗੇ ਸੀ ਤੇ ਬੀਬੀ ਨਹੀਂ ਉੱਠੀ। ਮਤਲਬ ਇਹ ਲੌਜਿਕ ਨਹੀਂ ਆ। ਸਾਡੇ ਸਮਾਜ ਦਾ ਦਸਤੂਰ ਇਹ ਆ ਵੀ ਜਦੋਂ ਬੰਦੇ ਹੋਣ ਤੇ ਬੀਬੀਆਂ ਅੱਗੇ ਨਹੀਂ ਲੱਗਦੀਆਂ। ਇਹ ਤਾਂ ਸਾਡੇ ਸਮਾਜ ਦਾ ਦਸਤੂਰ ਨਹੀਂ ਆ। ਅਸੀਂ ਤਾਂ ਅਸੀਂ ਤਾਂ ਘਰਾਂ ਦੇ ਵਿੱਚ ਵੀ ਦੇਖਦੇ ਆ ਕੰਮ ਵੀ ਜਿੰਨਾ ਚਿਰ ਬੰਦੇ ਆ, ਪੱਠੇ ਜਿਹੜੇ ਆ ਉਹ ਘਰ ਦੇ ਬੰਦੇ ਹੀ ਪਾਉਂਦੇ ਆ। ਮੰਨ ਲਓ ਵੀ ਬੰਦਾ ਅੰਦਰ ਲੰਮੇ ਪਿਆ ਹੋਵੇ ਤੇ ਬੀਬੀ ਪੱਠੇ ਲੈ ਕੇ ਆਏ ਤੇ ਕਿਵੇਂ ਦਾ ਲੱਗਦਾ? ਇਹ ਤਾਂ ਸਾਡੇ ਸਮਾਜ ਦਾ ਦਸਤੂਰ ਵੀ ਹੈਗਾ ਨਾ। ਤੇ ਭਾਈ ਦਇਆ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ ਇਹ ਚਾਹਣਗੇ ਵੀ ਮਤਲਬ ਅਸੀਂ ਨਾ ਜਾਈਏ ਤੇ ਸਾਡੇ ਘਰ ਦੀਆਂ ਔਰਤਾਂ ਅੱਗੇ ਲੱਗਣ, ਵੀ ਅਸੀਂ ਉੱਥੇ ਐਂ ਕਰਕੇ ਮਤਲਬ ਏਦਾਂ ਕਰਕੇ ਬੈਠੇ ਰਹੀਏ ਤੇ ਔਰਤਾਂ ਅੱਗੇ ਲੱਗ ਕਰਕੇ ਉਹ ਕੰਮ ਕਰਨ। ਜਿਹੜੇ ਪੁਰਾਣੇ ਜੁੜੇ ਹੋਇਆਂ ਦੀ ਗੱਲ ਕਰਦਾ, ਜਿਹੜੇ ਅਸਲ ਦੇ ਵਿੱਚ ਗੁਰੂ ਨਾਲ ਜੁੜੇ ਹੋਏ ਸਨ। ਕੋਈ ਇੱਛਾ ਵਿਰੁੱਧ ਨਹੀਂ ਲੱਗਣਾ ਚਾਹੁੰਦਾ, ਉਹ ਗੱਲ ਵੱਖਰੀ ਹੈ, ਪਰ ਇਹ ਕਹਿ ਦੇਣਾ ਵੀ ਨਹੀਂ ਲੱਗ ਹੀ ਨਹੀਂ ਸਕਦੀਆਂ, ਵੀ ਦਰਬਾਰ ਸਾਹਿਬ ਦੇ ਵਿੱਚ ਕੀਰਤਨ ਕਰ ਹੀ ਨਹੀਂ ਸਕਦੀਆਂ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਮਾਂ ਮਾਤਾ ਜੀਵਨ ਕੌਰ ਜੀ, ਉਹਨਾਂ ਦਾ ਤੁਸੀਂ ਜੀਵਨ ਪੜ੍ਹ ਕੇ ਦੇਖੋ, ਉਹ ਦਰਬਾਰ ਸਾਹਿਬ ਵਿੱਚ ਕੀਰਤਨ ਕਰਦੇ ਸਨ। ਸੋ ਭਾਈ ਸਾਨੂੰ ਇਸ ਚੀਜ਼ ਨੂੰ ਵਿਚਾਰਨਾ ਬਹੁਤ ਜ਼ਰੂਰੀ ਹੈ, ਵਿਚਾਰਨਾ ਚਾਹੀਦਾ ਵਾ ਵੀ ਦਰਬਾਰ ਸਾਹਿਬ ਦੇ ਵਿੱਚ ਬੀਬੀਆਂ ਕੀਰਤਨ ਕਰਦੀਆਂ ਸਨ।
ਪੰਜ ਪਿਆਰਿਆਂ ਦੇ ਵਿੱਚ ਬੀਬੀਆਂ ਸ਼ਾਮਲ ਹੋ ਸਕਦੀਆਂ ਨੇ। ਸਾਡੇ ਸਮਾਜ ਦੇ ਵਿੱਚ ਕਿਉਂ ਨਹੀਂ ਹੁੰਦੀਆਂ? ਉਹ ਸਾਡੀ ਕਮੀ ਹੈ। ਅਸੀਂ ਆਪਣੀ ਕਮੀ ਨੂੰ ਪੇਸ਼ ਕਰੀਏ, ਨਾ ਕਿ ਗੁਰੂ ਸਾਹਿਬ ਤੇ ਸਾਰਾ ਕੁਝ ਸੁੱਟ ਦਈਏ ਵੀ ਗੁਰੂ ਸਾਹਿਬ ਨੇ ਆਹ ਮਰਿਆਦਾ ਬਣਾਈ ਸੀ ਤੇ ਗੁਰੂ ਸਾਹਿਬ ਨੇ ਬਣਾਈ ਹੈ। ਇਹ ਕਿਤੇ ਨਾ ਕਿਤੇ ਬਹੁਤ ਵੱਡੀ ਢਾਹ ਲੱਗਦੀ ਹੈ। ਮਤਲਬ ਅਸੀਂ ਆਪਣੀਆਂ ਕਮੀਆਂ ਨੂੰ ਜੱਗ ਜ਼ਾਹਰ ਨਾ ਕਰੀਏ, ਅਸੀਂ ਇਹ ਕਹੀਏ ਵੀ ਨਹੀਂ ਨਹੀਂ ਸਾਡੇ 'ਚ ਕਮੀ ਕੋਈ ਨਹੀਂ ਹੈ, ਅਸੀਂ ਤਾਂ ਠੀਕ ਹੈ, ਗੁਰੂ ਸਾਹਿਬ ਏਦਾਂ ਦੀ ਮਰਿਆਦਾ ਬਣਾ ਗਏ ਸੀ। ਲੈ ਦੱਸੋ ਹਾਂ, ਮਤਲਬ ਮੈਂ ਗਲਤ ਨਹੀਂ ਆ, ਗੁਰੂ ਸਾਹਿਬ ਨੇ ਏਦਾਂ ਦਾ ਕੰਮ ਸਿਸਟਮ ਸਾਜ ਕੇ ਦਿੱਤਾ, ਇਸ ਕਰਕੇ ਮਤਲਬ ਵੀ ਕਿੱਡੀ ਵੱਡੀ ਦੇਖ ਲਓ, ਮੈਂ ਆਪਣੀ ਗਲਤੀ ਮੰਨਣ ਨੂੰ ਤਿਆਰ ਨਹੀਂ ਆ। ਮੈਂ ਕਹਿ ਤਾ ਵੀ ਗੁਰੂ ਸਾਹਿਬ ਨੇ ਏਦਾਂ ਕੀਤਾ ਸੀ ਤੇ ਚੱਲ ਠੀਕ ਹੈ ਬਸ, ਜੇ ਗੁਰੂ ਸਾਹਿਬ ਨੇ ਕੀਤਾ ਸੀ ਤੇ ਮੈਂ ਮੈਂ ਆਪਣੇ ਆਪ ਸੇਵ ਕਰ ਲਿਆ, ਤੇ ਭਾਵੇਂ ਗੁਰੂ ਦੀ ਸ਼ਖਸੀਅਤ ਨੂੰ ਜਿੰਨੀ ਮਰਜ਼ੀ ਢਾਹ ਲੱਗ ਜੇ ਉਹ ਠੀਕ ਹੈ। ਸੋ ਭਾਈ ਬੇਨਤੀ ਆ, ਏਦਾਂ ਨਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।